ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕੱਲ ਸੋਮਵਾਰ ਦੇ ਦਿਨ ਤੁਸੀਂ ਸਵੇਰੇ ਉੱਠਦਿਆਂ ਸਾਰ ਹੀ ਘਰ ਦੇ ਮੇਨ ਗੇਟ ਤੋਂ ਇਹ ਚੀਜ਼ਾਂ ਪੁੱਟ ਕੇ ਸੁੱਟ ਦੇਣੀਆਂ ਹਨ, ਤਾਂ ਵੇਖ ਲੈਣਾ ਤੁਹਾਡੇ ਘਰ ਦੇ ਵਿੱਚੋਂ ਗਰੀਬੀ ਹਮੇਸ਼ਾ ਲਈ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕੱਲ ਸੋਮਵਾਰ ਦੇ ਦਿਨ ਇਹ ਚੀਜ਼ਾਂ ਆਪਣੇ ਘਰ ਦੇ ਦਰਵਾਜ਼ੇ ਦੇ ਅੱਗੋਂ ਬਾਹਰ ਸੁੱਟ ਦੇਣੀਆਂ ਹਨ, ਸਾਡੀ ਜ਼ਿੰਦਗੀ ਕਿਵੇਂ ਫਿਰ ਸੁਖਾਲੀ ਹੋ ਜਾਵੇਗੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਲਈ ਖਤਰਨਾਕ ਬਣ ਜਾਂਦੀ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਸਿੱਖਿਆ ਮਿਲ ਜਾਵੇਗੀ, ਜਿਸ ਨੂੰ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਸੁਖਾਲਿਆਂ ਕਰ ਲਵਾਂਗੇ। ਸਾਡੇ ਘਰ ਦੇ ਵਿੱਚ ਬਰਕਤ ਆ ਜਾਵੇਗੀ, ਖੁਸ਼ੀਆਂ ਆ ਜਾਣਗੀਆਂ। ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਕਈ ਅਜਿਹੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਰੱਖ ਲੈਂਦੇ ਹਾਂ, ਜਿਹੜੀਆਂ ਸਾਡੇ ਲਈ ਨੁਕਸਾਨ ਬਣ ਜਾਂਦੀਆਂ ਹਨ, ਸਾਨੂੰ ਨੁਕਸਾਨ ਪਹੁੰਚਾ ਸਕਦੀਆਂ ਹਨ। ਉਹ ਹੁੰਦੀਆਂ ਹਨ ਜੀ ਸਾਡੇ ਮਨ ਅਤੇ ਸਾਡੇ ਦਿਮਾਗ ਦੇ ਵਿੱਚ ਬੈਠੀਆਂ ਹੋਈਆਂ ਗੱਲਾਂ। ਇਸ ਲਈ ਸਾਧ ਸੰਗਤ ਜੀ, ਇਸ ਦੇ ਨਾਲ ਰਿਲੇਟਡ ਤੁਹਾਨੂੰ ਇੱਕ ਸਾਖੀ ਰੂਪੀ ਕਹਾਣੀ ਸਾਂਝੀ ਕਰਨ ਵਾਲੇ ਹਾਂ ਜੀ। ਇਸ ਦੇ ਰਾਹੀਂ ਤੁਸੀਂ ਆਸਾਨੀ ਨਾਲ ਸਮਝ ਜਾਓਗੇ ਕਿ ਅਸਲ ਗੱਲ ਤੁਹਾਨੂੰ ਕਿਹੜੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਤੇ ਕਿਹੜੀਆਂ ਚੀਜ਼ਾਂ ਅਸੀਂ ਘਰ ਤੋਂ ਬਾਹਰ ਸੁੱਟ ਦੇਣੀਆਂ ਹਨ। ਸਾਧ ਸੰਗਤ ਜੀ, ਇੱਕ ਵਾਰ ਇੱਕ ਮਨੁੱਖ ਮਹਾਂਪੁਰਖਾਂ ਦੇ ਕੋਲ ਜਾਂਦਾ ਹੈ, ਜੋ ਕਿ ਬੜੀ ਹੀ ਕਮਾਈ ਵਾਲੇ ਸੰਤ ਮਹਾਂਪੁਰਖ ਹੁੰਦੇ ਹਨ। ਉਹਨਾਂ ਦੇ ਕੋਲ ਜਾਂਦਾ ਹੈ ਤੇ ਜਾ ਕੇ ਆਪਣਾ ਦੁੱਖ ਦੱਸਦਾ ਹੈ ਕਿ ਸੰਤ ਜੀ, ਮੇਰੇ ਕੋਲ ਬਹੁਤ ਪੈਸਾ ਹੈ, ਬੜੀ ਜਾਇਦਾਦ ਹੈ, ਪਰ ਫਿਰ ਵੀ ਮੈਂ ਸੁਖੀ ਨਹੀਂ ਹਾਂ। ਮੇਰੇ ਅੰਦਰ, ਮੇਰੇ ਮਨ ਦੇ ਅੰਦਰ ਸਕੂਨ ਹੀ ਨਹੀਂ ਹੈ। ਹਰ ਵੇਲੇ ਚਿੰਤਾ ਪਰੇਸ਼ਾਨੀ ਮੈਨੂੰ ਕੋਈ ਨਾ ਕੋਈ ਲੱਗੀ ਹੀ ਰਹਿੰਦੀ ਹੈ, ਜਿਸ ਦੀ ਵਜ੍ਹਾ ਨਾਲ ਫਿਰ ਮੈਂ ਬੜਾ ਦੁਖੀ ਹੋ ਜਾਂਦਾ ਹਾਂ। ਮੈਂ ਕਿਸ ਤਰ੍ਹਾਂ ਸੁਖੀ ਹੋ ਸਕਦਾ ਹਾਂ ਜੇਕਰ ਇੰਨੀ ਜਾਇਦਾਦ ਹੋਣ ਦੇ ਬਾਵਜੂਦ ਵੀ ਮੈਂ ਇੰਨਾ ਦੁਖੀ ਹਾਂ ਤੇ ਸੁਖੀ ਨਹੀਂ ਹਾਂ, ਫਿਰ ਕਿਵੇਂ ਸੁਖੀ ਹੋਵਾਂਗਾ? ਸੰਤ ਜੀ ਨੂੰ ਕਹਿੰਦਾ ਹੈ ਕਿ ਤੁਸੀਂ ਮੈਨੂੰ ਇਸ ਦੁੱਖ ਦੇ ਵਿੱਚੋਂ ਬਾਹਰ ਕੱਢ ਦਿਓ। ਤਾਂ ਸੰਤ ਜੀ ਕਹਿਣ ਲੱਗੇ ਕਿ ਮੈਂ ਤੈਨੂੰ ਸੁਖੀ ਕਰ ਦੇਵਾਂਗਾ, ਪਰ ਇਸ ਦੇ ਲਈ ਤੈਨੂੰ ਮੇਰੇ ਕੋਲ ਰੋਜ਼ ਆਉਣਾ ਪਵੇਗਾ। ਕੱਲ ਸਵੇਰੇ ਜਲਦੀ ਉੱਠ ਕੇ ਮੇਰੇ ਕੋਲ ਆ ਜਾਵੀਂ। ਉਹ ਮਨੁੱਖ ਸੁਖੀ ਹੋਣ ਦੇ ਲਈ ਹੁਣ ਤਾਂ ਕੁਝ ਵੀ ਕਰ ਸਕਦਾ ਸੀ। ਉਹ ਜਲਦੀ ਸਵੇਰੇ ਸਵੇਰੇ ਉੱਠਿਆ, ਸੰਤ ਜੀ ਦੇ ਕੋਲ ਪਹੁੰਚ ਗਿਆ। ਸੰਤ ਜੀ ਨੇ ਉਸ ਨੂੰ ਵੇਖਿਆ ਤੇ ਖੁਸ਼ ਹੋਏ। ਉਹ ਮਨੁੱਖ ਕਹਿੰਦਾ ਕਿ ਛੇਤੀ ਮੈਨੂੰ ਸੁਖੀ ਕਰ ਦਿਓ।
ਸੰਤ ਜੀ ਕਹਿੰਦੇ ਕਿ ਨਹੀਂ, ਹੁਣੇ ਨਹੀਂ, ਪਹਿਲਾਂ ਤੈਨੂੰ ਸੁੱਖ ਲੈਣ ਲਈ ਪਹਾੜਾਂ ਤੇ ਜਾਣਾ ਪੈਣਾ ਹੈ, ਕੀ ਤੂੰ ਮੇਰੇ ਨਾਲ ਚੱਲਣ ਲਈ ਤਿਆਰ ਹੈ? ਤਾਂ ਉਹ ਮਨੁੱਖ ਝੱਟ ਰਾਜੀ ਹੋ ਗਿਆ। ਸੰਤ ਜੀ ਨੇ ਇੱਕ ਥੈਲੇ ਵਿੱਚ ਤਿੰਨ ਇੱਟਾਂ ਬੰਨ੍ਹ ਕੇ ਉਸ ਮਨੁੱਖ ਦੇ ਸਿਰ ਤੇ ਰੱਖ ਦਿੱਤੀਆਂ। ਦੋਨੋਂ ਜਾਣੇ ਪਹਾੜਾਂ ਵੱਲ ਚੱਲ ਪਏ ਤੇ ਹੁਣ ਸੰਤ ਜੀ ਅੱਗੇ ਅੱਗੇ ਤੁਰਦੇ ਪਏ ਸਨ, ਕਿਉਂਕਿ ਉਹ ਤਾਂ ਦੁਨਿਆਵੀ ਕਰਮਾਂ ਕਾਂਡਾਂ ਤੋਂ ਪਹਿਲਾਂ ਹੀ ਰਹਿਤ ਸਨ, ਮਨੋ ਮਨ ਪਰਮਾਤਮਾ ਦੀ ਭਗਤੀ ਕਰਦੇ ਪਏ ਸਨ। ਪਰ ਇਹ ਮਨੁੱਖ ਅੰਦਰ ਦੁਨਿਆਵੀ ਅੰਦਰ ਕਰਮ ਕਾਂਡ ਚੱਲਦੇ ਹੀ ਰਹੇ ਸਨ। ਉਸ ਨੂੰ ਇਹਨਾਂ ਇੱਟਾਂ ਦਾ ਬੜਾ ਹੀ ਭਾਰ ਲੱਗ ਰਿਹਾ ਸੀ, ਜਿਸ ਕਰਕੇ ਉਹ ਪਿੱਛੇ ਤੁਰਦਾ ਪਿਆ ਸੀ। ਸੰਤ ਜੀ ਨੇ ਤਿੰਨ ਚਾਰ ਵਾਰ ਉਸ ਨੂੰ ਕਿਹਾ, ਛੇਤੀ ਛੇਤੀ ਚੱਲੋ। ਤਾਂ ਮਨੁੱਖ ਕਹਿੰਦਾ ਕਿ ਮੈਨੂੰ ਤਾਂ ਭਾਰ ਲੱਗ ਰਿਹਾ ਹੈ, ਇਸ ਲਈ ਮੈਂ ਹੌਲੀ ਹੌਲੀ ਤੁਰ ਰਿਹਾ ਹਾਂ, ਮੇਰੇ ਤੋਂ ਛੇਤੀ ਨਹੀਂ ਤੁਰਿਆ ਜਾਂਦਾ। ਸੰਤ ਜੀ ਨੇ ਪਿੱਛੇ ਮੁੜ ਕੇ ਉਸੇ ਹੀ ਥੈਲੇ ਦੇ ਵਿੱਚੋਂ ਇੱਕ ਇੱਟ ਖੋਲ੍ਹ ਕੇ ਕੱਢ ਕੇ ਉੱਥੇ ਹੀ ਖੜ੍ਹੀ ਕਰ ਦਿੱਤੀ ਤੇ ਦੂਜੀਆਂ ਇੱਟਾਂ ਬੰਨ੍ਹ ਕੇ ਫਿਰ ਉਸਦੇ ਸਿਰ ਤੇ ਰੱਖ ਦਿੱਤੀਆਂ ਤੇ ਕਿਹਾ, ਹੁਣ ਤੇਰਾ ਭਾਰ ਹੌਲਾ ਹੋ ਗਿਆ ਹੈ, ਹੁਣ ਛੇਤੀ ਤੁਰ। ਉਹ ਸੋਚਣ ਲੱਗਾ, ਜੇ ਇਸ ਇੱਟ ਨੂੰ ਕੱਢਣਾ ਹੀ ਸੀ ਤੇ ਰਾਹ ਵਿੱਚ ਸੁੱਟਣਾ ਹੀ ਸੀ, ਪਹਿਲਾਂ ਹੀ ਇਸ ਨੂੰ ਕਿਉਂ ਲਿਆਂਦਾ ਮੇਰੇ ਨਾਲ? ਇੰਨਾ ਸੋਚਦੇ ਸੋਚਦੇ ਅੱਗੇ ਚੱਲਦਾ ਗਿਆ। ਅਜੇ ਵੀ ਉਹ ਪਿੱਛੇ ਹੀ ਸੀ। ਸੰਤ ਜੀ ਕਹਿਣ ਲੱਗੇ, ਇਸ ਤਰ੍ਹਾਂ ਤਾਂ ਆਪਾਂ ਪਹਾੜਾਂ ਤੱਕ ਕਦੇ ਨਹੀਂ ਪਹੁੰਚ ਸਕਦੇ। ਉਹ ਫਿਰ ਆਏ ਤੇ ਉਹਨਾਂ ਨੇ ਦੂਸਰੀ ਇੱਟ ਵੀ ਥੈਲੇ ਦੇ ਵਿੱਚੋਂ ਕੱਢ ਦਿੱਤੀ। ਕਰਦੇ ਕਰਦੇ ਤੀਸਰੀ ਇੱਟ ਵੀ ਕੱਢ ਦਿੱਤੀ। ਹੁਣ ਉਹ ਮਨੁੱਖ ਸੁਖਾਲਾ ਹੋ ਗਿਆ। ਉਸ ਦੇ ਮਨ ਵਿੱਚ ਗੱਲਾਂ ਤਾਂ ਬਹੁਤ ਚੱਲ ਰਹੀਆਂ ਸਨ, ਪਰ ਜਦੋਂ ਪਹਾੜਾਂ ਤੇ ਪਹੁੰਚੇ ਤਾਂ ਉਹ ਮਨੁੱਖ ਕਹਿੰਦਾ, ਸੰਤ ਜੀ, ਹੁਣ ਤਾਂ ਆਪਾਂ ਪਹਾੜਾਂ ਤੇ ਪਹੁੰਚ ਚੁੱਕੇ ਹਾਂ, ਮੈਨੂੰ ਛੇਤੀ ਨਾਲ ਸੁਖੀ ਕਰ ਦਿਓ। ਤਾਂ ਸੰਤ ਜੀ ਕਹਿੰਦੇ, ਤਾਂ ਤੈਨੂੰ ਰਾਹ ਵਿੱਚ ਸੁੱਖ ਹੀ ਤਾਂ ਦਿੱਤਾ ਸੀ। ਪਰ ਉਹ ਮਨੁੱਖ ਨੂੰ ਸਮਝ ਨਾ ਆਈ। ਕਹਿੰਦੇ ਕਿ ਮਨੁੱਖ ਦੇ ਦੁੱਖਾਂ ਦਾ ਕਾਰਨ ਅਸਲ ਵਿੱਚ ਮਨੁੱਖ ਆਪ ਹੀ ਹੁੰਦਾ ਹੈ, ਕਿਉਂਕਿ ਉਹ ਇਹ ਪਹਾੜ ਭਰੀ ਜ਼ਿੰਦਗੀ ਦੇ ਵਿੱਚ ਆਪ ਹੀ ਦੁੱਖਾਂ ਨੂੰ ਲੈ ਕੇ ਆਉਂਦਾ ਹੈ, ਜਿਸ ਨੂੰ ਉਹ ਸੁੱਟ ਤਾਂ ਸਕਦਾ ਹੈ ਪਰ ਸੁੱਟਣਾ ਨਹੀਂ ਚਾਹੁੰਦਾ। ਇਹ ਪੰਡ ਆਪਣੇ ਸਿਰ ਤੇ ਰੱਖ ਕੇ ਜ਼ਿੰਦਗੀ ਵਿੱਚ ਭਾਰ ਢੋਂਦਾ ਹੀ ਰਹਿੰਦਾ ਹੈ, ਜਿਸ ਕਰਕੇ ਫਿਰ ਉਹ ਦੁਖੀ ਰਹਿੰਦਾ ਹੈ। ਤਾਂ ਮਨੁੱਖ ਫਿਰ ਪੁੱਛਦਾ ਹੈ, ਇਹ ਇੱਟ ਦਾ ਦੁੱਖ ਦੇ ਨਾਲ ਕੀ ਸੰਬੰਧ? ਸੰਤ ਜੀ ਆਖਦੇ ਹਨ, ਇਹ ਇੱਟਾਂ ਹੀ ਹਨ। ਜਿਵੇਂ ਪਹਿਲੀ ਇੱਟ ਹੈ ਦੁਨੀਆ ਦਾ ਡਰ ਕਿ ਲੋਕ ਕੀ ਕਹਿਣਗੇ, ਜਿਸ ਚੱਕਰ ਵਿੱਚ ਮਨੁੱਖ ਉਹ ਕੰਮ ਕਰਦਾ ਹੈ ਜਿਹੜੇ ਉਸ ਨੂੰ ਦੁਖੀ ਕਰ ਦਿੰਦੇ ਹਨ। ਜਿਵੇਂ ਕਰਜ਼ਾ ਚੁੱਕ ਕੇ ਔਖਾ ਹੋ ਕੇ ਘਰ ਵਿੱਚ ਜੇਕਰ ਕਿਸੇ ਦੀ ਮੌਤ ਵੀ ਹੋ ਜਾਵੇ ਇਕੱਠ ਕਰਦਾ ਹੈ, ਖੁੱਲ੍ਹੇ ਖਰਚੇ ਕਰਦਾ ਹੈ, ਲੋੜ ਤੋਂ ਵੱਧ ਖਰਚਾ ਕਰਦਾ ਹੈ, ਲੋਕਾਂ ਵੱਲ ਵੇਖ ਕੇ ਆਪਣੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦਿੰਦਾ ਹੈ। ਆਪਣੇ ਬੱਚਿਆਂ ਦੇ ਵਿਆਹ ਸੋਚਦਾ ਹੈ ਕਿ ਮੈਂ ਦੂਜੇ ਨਾਲੋਂ ਵੀ ਵਧੀਆ ਤਰੀਕੇ ਨਾਲ ਕਰਾਂ, ਵੱਧ ਖਰਚਾ ਲਗਾ ਕੇ ਕਰਾਂ, ਤਾਂ ਕਿ ਦੂਜੇ ਨੂੰ ਪਤਾ ਲੱਗੇ ਕਿ ਫਲਾਣਾ ਇੰਨਾ ਖਰਚਾ ਕਰ ਸਕਦਾ ਹੈ, ਸਿਰਫ ਲੋਕ ਦਿਖਾਵੇ ਲਈ।
ਉਹਨੇ ਜੇਕਰ ਇਹ ਸਭ ਕੁਝ ਛੱਡ ਦਿੱਤਾ, ਆਪਣੀ ਸੋਚ ਬਦਲ ਲਈ, ਸੋਚ ਵਿੱਚ ਸੁਧਾਰ ਕਰ ਲਵੇ, ਉਦਣ ਹੀ ਉਸ ਮਨੁੱਖ ਨੇ ਸੁਖੀ ਹੋ ਜਾਣਾ ਹੈ। ਪਰ ਲੋਕਾਂ ਦੇ ਡਰ ਵਾਲੀ ਇਹ ਇੱਟ ਆਪਣੇ ਦਰਵਾਜ਼ੇ ਤੋਂ ਬਾਹਰ ਸੁੱਟ ਦੇਣੀ ਚਾਹੀਦੀ ਹੈ। ਉਦਣ ਹੀ ਮਨੁੱਖ ਦੀ ਜ਼ਿੰਦਗੀ ਵਿੱਚ ਸੁੱਖ ਆਉਣੇ ਸ਼ੁਰੂ ਹੋ ਜਾਣਗੇ ਤੇ ਘਰ ਵਿੱਚ ਬਰਕਤ ਪੈ ਜਾਵੇਗੀ। ਦੂਸਰੀ ਇੱਟ ਹੈ ਜੀ ਭਵਿੱਖ ਦੀ ਚਿੰਤਾ, ਕਿ ਹਾਏ ਹੁਣ ਕੀ ਹੋਵੇਗਾ, ਅੱਗੇ ਕੀ ਹੋਵੇਗਾ, ਅਸੀਂ ਕੀ ਕਰਾਂਗੇ, ਅਸੀਂ ਕੀ ਖਾਵਾਂਗੇ, ਇਹ ਜਿਹੜਾ ਪੈਸਾ ਜੋੜਿਆ ਹੈ ਜੇਕਰ ਥੋੜ੍ਹਾ ਵੀ ਘਟ ਗਿਆ ਜਾਂ ਖਤਮ ਹੋ ਗਿਆ ਤੇ ਫਿਰ ਕੀ ਕਰਾਂਗੇ, ਅੱਗੇ ਕੀ ਹੋਵੇਗਾ, ਅਸੀਂ ਕੀ ਕਰਾਂਗੇ, ਸਾਡੇ ਬੱਚੇ ਹੋ ਕੇ ਵੱਡੇ ਜਦੋਂ ਹੋ ਗਏ ਤਾਂ ਫਿਰ ਉਹ ਕੀ ਬਣਨਗੇ, ਉਹਨਾਂ ਲਈ ਪੈਸਾ ਕਿਵੇਂ ਜੋੜਾਂ, ਹੁਣ ਹੀ ਜੋੜਨਾ ਸ਼ੁਰੂ ਕਰਾਂ ਜਾਂ ਬਾਅਦ ਵਿੱਚ ਜੋੜਾਂ। ਜੇ ਮੈਂ ਜ਼ਮੀਨ ਖਰੀਦ ਲੈਂਦਾ ਹਾਂ ਤਾਂ ਸਾਡੇ ਕੋਲ ਅੱਜ ਪੈਸਾ ਹੋਣਾ ਸੀ, ਜੇ ਮੈਂ ਅੱਜ ਇਹ ਚੀਜ਼ ਖਰੀਦ ਲਵਾਂਗਾ ਤਾਂ ਮੇਰੇ ਬੱਚੇ ਸੁਖੀ ਰਹਿਣਗੇ। ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਚਿੰਤਾਵਾਂ, ਫਿਕਰ ਬੰਦੇ ਨੂੰ ਰਹਿੰਦੇ ਹਨ ਤੇ ਬੰਦੇ ਨੂੰ ਚਿੰਤਾ ਲੱਗੀ ਰਹਿੰਦੀ ਹੈ। ਸਾਡੇ ਇਨਸਾਨ ਇਹਨਾਂ ਹੀ ਬੋਝਾਂ ਦੇ ਥੱਲੇ ਦੱਬੇ ਰਹਿੰਦੇ ਹਨ ਤੇ ਹੋਰ ਦੁਖੀ ਹੋ ਜਾਂਦੇ ਹਨ। ਉਹ ਆਪਣੀ ਸੁੱਧ ਬੁੱਧ ਖੋ ਲੈਂਦੇ ਹਨ। ਉਸ ਨੂੰ ਜੀਵਨ ਦਾ ਅਸਲੀ ਮਨੋਰਥ ਦਾ ਪਤਾ ਹੀ ਨਹੀਂ ਹੁੰਦਾ। ਮਨੁੱਖੀ ਜਨਮ ਜਿਹੜਾ ਹੈ ਮਿਲਿਆ ਹੀ ਕਿਉਂ ਹੈ? ਚੰਗੇ ਕਰਮ ਕਰਨ ਦੇ ਲਈ ਮਿਲਿਆ ਸੀ। ਰੱਬ ਦਾ ਨਾਮ ਹੀ ਲੈ ਲਵਾਂ, ਬੰਦਗੀ ਕਰ ਲਵਾਂ, ਨਾਮ ਜਪਾਂ, ਭਲਾਈ ਦੇ ਕੰਮ ਕਰਾਂ, ਜਿਸ ਦੇ ਕਰਕੇ ਮੈਨੂੰ ਇਸ ਦੁਨੀਆ ਤੇ ਭੇਜਿਆ ਗਿਆ ਹੈ। ਪਰ ਉਹ ਇਹ ਸਾਰੇ ਹੀ ਕੰਮਾਂ ਨੂੰ ਭੁੱਲ ਜਾਂਦਾ ਹੈ। ਉਹ ਸਿਰਫ ਰੋਟੀ ਦੇ ਪਿੱਛੇ ਲੱਗ ਜਾਂਦਾ ਹੈ, ਪੈਸੇ ਪਿੱਛੇ ਲੱਗ ਜਾਂਦਾ ਹੈ। ਉਸ ਨੂੰ ਸਿਰਫ ਰੋਟੀ ਦੀ ਫਿਕਰ ਰਹਿੰਦੀ ਹੈ। ਸਾਡੀ ਤਾਂ gurbani ਦੇ ਵਿੱਚ ਲਿਖਿਆ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਦੇਹ। ਸਾਧ ਸੰਗਤ ਜੀ, ਫਿਰ ਅਸੀਂ ਸਮਝਦੇ ਨਹੀਂ ਹਾਂ, ਇਹ ਚਿੰਤਾ ਵਾਲੀ ਇੱਟ ਨੂੰ ਸੁੱਟਦੇ ਹੀ ਨਹੀਂ ਹਾਂ। ਇਸ ਨੂੰ ਸੁੱਟੋ ਤੇ ਸੁਖੀ ਹੋ ਜਾਓ। ਤੀਸਰੀ ਇੱਟ ਹੈ ਜੀ ਹੰਕਾਰ ਦੀ ਇੱਟ। ਇਹ ਇੱਟ ਹਉਮੈ ਦੀ, ਜੋ ਸਾਨੂੰ ਅੰਦਰੋਂ ਅੰਦਰੀ ਖਾਈ ਜਾ ਰਹੀ ਹੈ। ਮਨੁੱਖ ਕਹਿੰਦਾ ਹੈ ਮੈਂ ਸਭ ਤੋਂ ਵੱਡਾ ਗਿਆਨੀ ਹਾਂ, ਮੇਰੇ ਤੋਂ ਵੱਧ ਸਿਆਣਾ ਹੋਰ ਕੋਈ ਵੀ ਨਹੀਂ, ਮੈਂ ਹੀ ਹਾਂ ਜਿਸਨੇ ਇਸ ਸਾਰੀ ਜ਼ਮੀਨ ਜਾਇਦਾਦ ਨੂੰ ਬਣਾਇਆ ਹੈ, ਮੈਂ ਹੀ ਹਾਂ ਜੋ ਸਭ ਤੋਂ ਅਮੀਰ ਹਾਂ, ਲੋਕਾਂ ਤੋਂ ਸੋਹਣਾ ਵੀ ਜ਼ਿਆਦਾ ਮੈਂ ਹਾਂ, ਸੁਨੱਖਾ ਵੀ ਹਾਂ, ਅਕਲ ਵੀ ਮੇਰੇ ਕੋਲ ਬੜੀ ਹੈ। ਬਸ ਹੰਕਾਰ ਹੀ ਉਸਦੇ ਅੰਦਰ ਹੁੰਦਾ ਹੈ ਤੇ ਉਹ ਹਮੇਸ਼ਾ ਦੁਖੀ ਰਹਿੰਦਾ ਹੈ। ਜਿਸ ਦਿਨ ਅਸੀਂ ਹੰਕਾਰ ਰੂਪੀ ਇਸ ਇੱਟ ਨੂੰ ਆਪਣੇ ਮਨ ਦੇ ਵਿੱਚੋਂ ਬਾਹਰ ਕੱਢ ਕੇ ਸੁੱਟ ਦਿੱਤਾ, ਉਸ ਮਨ ਦੇ ਵਿੱਚ ਪਰਮਾਤਮਾ ਦੀ ਯਾਦ ਨੂੰ ਵਸਾ ਲਿਆ, ਪਰਮਾਤਮਾ ਦੀ ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਜਿਸ ਦਿਨ ਵੀ ਪਰਮਾਤਮਾ ਨੇ ਸਾਨੂੰ ਸੁਮੱਤ ਬਖਸ਼ ਦਿੱਤੀ, ਉਸ ਦੀ ਰਜ਼ਾ ਵਿੱਚ ਅਸੀਂ ਰਹਿਣਾ ਸ਼ੁਰੂ ਕਰ ਦਿੱਤਾ, ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਹਰ ਵੇਲੇ ਹੀ ਪਰਮਾਤਮਾ ਦਾ ਹਰ ਸਾਹ ਦੇ ਨਾਲ ਸ਼ੁਕਰਾਨਾ ਕਰਾਂਗੇ, ਓਨਾ ਵੀ ਥੋੜ੍ਹਾ ਹੈ। ਸੋ ਇਹਨਾਂ ਤਿੰਨਾਂ ਚੀਜ਼ਾਂ ਨੂੰ, ਤਿੰਨਾਂ ਹੀ ਚਿੰਤਾਵਾਂ ਨੂੰ ਆਪਣੇ ਮਨ ਦੇ ਅੰਦਰੋਂ ਬਾਹਰ ਕੱਢ ਕੇ ਸੁੱਟ ਦਿਓ। ਉਦਣ ਹੀ ਫਿਰ ਹਰ ਮਨੁੱਖ ਸੁਖੀ ਹੋ ਜਾਵੇਗਾ। ਸੁਖੀ ਹੋਣ ਲਈ ਸਾਨੂੰ ਕਿਧਰੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਣੀ। ਬਸ ਇਹਨਾਂ ਵਿਕਾਰ ਰੂਪੀ ਇੱਟਾਂ ਨੂੰ ਆਪਣੇ ਘਰ ਦੇ ਵਿੱਚੋਂ ਪੁੱਟ ਕੇ ਬਾਹਰ ਸੁੱਟ ਦੇਣਾ ਹੈ। ਫਿਰ ਸਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਬਰਕਤਾਂ ਸਾਡੇ ਘਰ ਵਿੱਚ ਆਪ ਵਾਸ ਕਰ ਜਾਣਗੀਆਂ। ਅਸੀਂ ਖੁਸ਼ੀ-ਖੁਸ਼ੀ ਰੱਬ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਗੁਜ਼ਾਰ ਸ਼ੁਰੂ ਕਰ ਦੇਵਾਂਗੇ। ਸਾਡੀ ਜ਼ਿੰਦਗੀ ਸੁਖਾਲੀ ਹੋ ਜਾਏਗੀ। ਤੇ ਫਿਰ ਆਓ ਸਾਧ ਸੰਗਤ ਜੀ, ਘਰ ਦੇ ਵਿੱਚੋਂ ਇਹ ਤਿੰਨ ਇੱਟਾਂ ਨੂੰ, ਮਨ ਦੇ ਵਿੱਚੋਂ ਇਹਨਾਂ ਤਿੰਨ ਇੱਟਾਂ ਰੂਪੀ ਹੰਕਾਰ, ਹਉਮੈ, ਕਾਮ, ਕ੍ਰੋਧ, ਲੋਭ, ਮੋਹ ਨੂੰ ਕੱਢ ਕੇ ਬਾਹਰ ਸੁੱਟ ਦਈਏ ਅਤੇ ਅੰਮ੍ਰਿਤ ਵੇਲੇ ਉੱਠ ਕੇ gurbani ਦਾ ਜਾਪ ਕਰੀਏ। ਹਮੇਸ਼ਾ ਵੀ ਜਦੋਂ ਵੀ ਅਰਦਾਸ ਕਰੀਏ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਕਿਉਂਕਿ ਸਰਬੱਤ ਦੇ ਭਲੇ ਵਿੱਚ ਸਾਡਾ ਨਾਮ ਵੀ ਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।